ਅੱਜ ਆਪਾਂ ਤੁਹਾਡੇ ਲਈ ਕੱਪੜਾ ਲੈ ਕੇ ਆਏ, ਕਰੇਪ ਦਾ ਵੀ ਹੋਊਗਾ, ਸ਼ਿਫੂਨ ਸਿਲਕ ਵੀ ਹੋਊਗੀ, ਔਰਗੰਜਾ ਵੀ ਹੋਊਗੀ, ਤਿੰਨ ਚਾਰ ਫੈਬਰਿਕ ਮਿਕਸ ਹੋਣਗੇ, ਠੀਕ ਹੈ ਜੀ। ਪੂਰਾ ਹੈਵੀ ਵਰਕ ਹੈ ਦੇਖੋ, ਠੀਕ ਹੈ ਜੀ। ਰੇਟ ਦਾ ਚੈਲੰਜ ਨਾਲ ਗਰੰਟੀ, ਹੋਲਸੇਲ ਰੇਟ ਹੋਣਗੇ, ਠੀਕ ਹੈ ਜੀ। ਜਾਂ ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਇਕੱਠਾ ਕੱਪੜਾ ਲੈਣਾ ਹੈ, ਠੀਕ ਹੈ, ਜਾਂ ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਇਕੱਠਾ ਕੱਪੜਾ ਲੈਣਾ ਹੈ, ਜਾਂ ਕਿਸੇ ਨੇ ਆਨਲਾਈਨ ਮੰਗਾਉਣਾ, ਧੁੰਦਾਂ 'ਚ ਨਹੀਂ ਆ ਸਕਦਾ, ਠੀਕ ਹੈ ਜੀ, ਜਾਂ ਫਿਰ ਦੁਕਾਨ ਲਈ ਕੱਪੜਾ ਲੈਣਾ ਹੈ, ਪਹੁੰਚੋ Anam Cloth house ਤੇ ਔਰ ਰੇਟਾਂ ਦੀ ਚੈਲੰਜ ਨਾਲ ਗਰੰਟੀ। ਆ ਦੁਪੱਟਾ ਪੂਰਾ ਵਰਕ, ਦੁਪੱਟਾ ਲੈਸ ਵਾਲਾ, ਪੂਰਾ ਸ਼ਿਮਰ ਦਾ ਦੁਪੱਟਾ, ਪੂਰਾ ਹੈਵੀ ਵਰਕ। ਰੇਟ ਦੀ ਆਪਣੀ ਜਿਵੇਂ ਕਿ ਚੈਲੰਜ ਦੀ ਗਾਰੰਟੀ ਹੋਊਗੀ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ, ਠੀਕ ਹੈ ਜੀ। ਰੇਟ ਹੋਊਗਾ ਸਿਰਫ ਔਰ ਸਿਰਫ ਢਾਈ ਸੌ ਦਾ। ਆਹ ਦੇਖੋ, ਇਹ ਕਰੇਪ ਸੀ, ਆਹ ਔਰਗੰਜਾ ਆ ਗਈ ਜੀ, ਆਹ ਔਰਗੰਜਾ, ਆਹ ਔਰਗੰਜਾ ਦੇਖੋ ਜੀ, ਆਹ ਦੇਖੋ ਪੂਰੀ ਔਰਗੰਜਾ, ਪੂਰੀ ਟੌਪ ਦੀ। ਰੇਟ ਕੀ ਹੈ? ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਜੀ, ਢਾਈ ਸੌ ਰੁਪਏ ਦਾ ਸੂਟ, ਰੇਟ ਦੀ ਚੈਲੰਜ ਨਾਲ ਗਾਰੰਟੀ। ਡਿਜ਼ਾਈਨ ਕਲਰ ਦਿਖਾ ਦਿਓ ਜੀ ਸਾਡੇ ਗਾਹਕਾਂ ਨੂੰ, ਠੀਕ ਹੈ ਜੀ। ਮਾਲ ਬਹੁਤ ਮਿਲ ਜੂ, ਨਾਲ ਦੁਪੱਟਾ ਲੈਸ ਵਾਲਾ, ਰੇਟ ਰਹੂਗਾ ਸਿਰਫ ਔਰ ਸਿਰਫ ਢਾਈ ਸੌ ਰੁਪਿਆ। ਕੱਪੜਾ ਪੰਜ ਮੀਟਰ ਨਹੀਂ, ਛੇ ਮੀਟਰ ਹੋਊਗਾ, ਇਹ ਮੇਰੀ ਗਾਰੰਟੀ ਹੈ ਜੀ। ਆਹ ਦੇਖੋ, ਤੁਹਾਨੂੰ ਲਾਈਵ ਮਿਣ ਕੇ ਦਿਖਾਣਾ। ਦੇਖੋ ਜੀ, ਆਹ ਦੇਖੋ, ਪਹਿਲਾਂ ਦਾ ਡਿਜ਼ਾਈਨ ਦੇਖੋ, ਆਹ ਦੇਖੋ, ਪੂਰਾ ਟੌਪ ਦਾ ਡਿਜ਼ਾਈਨ ਹੋਊਗਾ, ਠੀਕ ਹੈ ਜੀ। ਕੱਪੜਾ ਤੁਹਾਨੂੰ ਦਿਖਾਉਣਾ ਮੈਂ ਕਿੰਨੇ ਮੀਟਰ ਹੈ ਜੀ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਮੀਟਰ, ਪੰਜ ਮੀਟਰ, ਸੱਤ ਮੀਟਰ, ਨਾਲ ਕੰਟਰਾਸਟ ਦੁਪੱਟਾ, ਠੀਕ ਹੈ। ਰੇਟ ਰਹੂਗਾ ਸਿਰਫ ਔਰ ਸਿਰਫ ਢਾਈ ਸੌ ਰੁਪਿਆ। ਜਾਂ ਜਿਨ੍ਹਾਂ ਨੇ ਲੈਣ ਦੇਣ ਲਈ ਲੈਣਾ, ਕੱਪੜਾ ਪੂਰਾ ਟੌਪ ਦਾ, ਕੱਪੜੇ ਨੂੰ ਕੁਝ ਵੀ ਨਹੀਂ ਆਉਣਾ, ਇੰਨੀ ਮੇਰੀ ਗਾਰੰਟੀ ਹੈ, ਕੱਪੜੇ ਨੂੰ ਕੁਝ ਵੀ ਨਹੀਂ ਆਉਣਾ ਹੈਗਾ, ਠੀਕ ਹੈ ਜੀ। ਕੱਪੜੇ ਨੂੰ ਕੁਝ ਵੀ ਨਹੀਂ ਹੁੰਦਾ, ਇਹ 'ਚ ਮਾਲ ਬਹੁਤ ਮਿਲ ਜੂਗਾ। ਵਿਜ਼ਿਟ ਕਰੋ ਜਾਂ ਆਨਲਾਈਨ ਮੰਗਾਓ। ਆਨਲਾਈਨ ਘੱਟ ਤੋਂ ਘੱਟ ਚਾਰ ਸੈੱਟ ਦਾ, ਚਾਰ ਸੂਟਾਂ ਦਾ ਆਰਡਰ ਲਵਾਂਗੇ, ਇਸ ਤੋਂ ਨੀਚੇ ਆਰਡਰ ਨਹੀਂ ਦਿੰਦੇਗੇ। ਭਾਈ ਪੰਜਾਹ ਹਜ਼ਾਰ ਦਾ ਕਰਾਓ, ਭਾਵੇਂ ਚਾਲੀ ਹਜ਼ਾਰ ਦਾ ਕਰਾਓ, ਸੱਤਰ ਹਜ਼ਾਰ ਦਾ ਕਰਾਓ, ਜਿੰਨੇ ਦਾ ਮਰਜ਼ੀ ਕਰਾਓ, ਭਾਵੇਂ ਪੰਜ ਹਜ਼ਾਰ ਦਾ ਕਰਾਓ, ਭਾਵੇਂ ਦਸ ਹਜ਼ਾਰ ਦਾ ਕਰਾਓ, ਠੀਕ ਹੈ ਜੀ। ਕਿਉਂਕਿ ਧੁੰਦਾਂ ਚੱਲ ਰਹੀਆਂ ਨੇ, ਇਸ ਕਰਕੇ ਆਪਾਂ ਆਨਲਾਈਨ ਆਰਡਰ ਲੈ ਲੈਣੇ ਆ, ਠੀਕ ਹੈ ਜੀ। ਦੂਜੀ ਗੱਲ, ਜਾਂ ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਜਿਹੜਾ ਲੱਖ ਰੁਪਏ ਦਾ ਲੈ ਕੇ ਆਓਗੇ, ਉਹਦੇ ਪੱਚੀ ਹਜ਼ਾਰ ਦਾ ਲੈ ਕੇ ਜਾਓਗੇ, ਇੰਨਾ ਮੇਰਾ ਵਾਅਦਾ ਹੈ। ਔਰ ਕੱਪੜਾ ਪੂਰਾ ਇਸਤੇਮਾਲ ਕਰਨ ਵਾਲਾ ਹੈ, ਠੀਕ ਹੈ ਜੀ। ਮੰਡੀ ਅਹਿਮਦਗੜ੍ਹ ਪਹੁੰਚਣਾ, ਠੀਕ ਹੈ ਜੀ, ਮੰਡੀ ਅਹਿਮਦਗੜ੍ਹ ਪਹੁੰਚਣਾ, ਤੁਸੀਂ ਵਿਜ਼ਿਟ ਕਰਨਾ, ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰਾਂਗੇ, ਇੰਨਾ ਮੇਰਾ ਤੁਹਾਡੇ ਨਾਲ ਵਾਅਦਾ ਜੀ। ਆਹ ਹੁਣ ਦੂਸਰੀ ਰੇਂਜ ਦਾ ਆ ਗਿਆ ਜੀ, ਆਹ ਦੇਖੋ, ਇਹ ਡਿਜ਼ਾਈਨ ਹਲਕਾ ਹੈਗਾ। ਆਹ ਦੇਖੋ ਜੀ ਰੰਗ, ਆਹ ਦੇਖੋ, ਆਹ ਦੇਖੋ ਸਰ, ਗਲਾਸ ਔਰਗੰਜਾ, ਗਲਾਸ ਔਰਗੰਜਾ ਜੀ, ਨਾਲ ਪੂਰਾ ਦੁਪੱਟਾ, ਹੈਵੀ ਵਰਕ। ਰੇਟ ਰਹਿਣਾ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਦੁਪੱਟੇ ਉੱਤੇ ਕੱਟ ਵਰਕ ਹੈ, ਵਿਦ ਵਰਕ ਹੈ, ਵੀ ਗਲੇ ਵਾਲਾ ਡਿਜ਼ਾਈਨ ਹੈ। ਰੇਟ ਹੈ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਜੀ। ਆਹ ਦੇਖੋ ਜੀ ਗਲਾਸ ਔਰਗੰਜਾ ਉੱਤੇ, ਆਹ ਵੀ ਦੇਖੋ ਗਲਾਸ ਔਰਗੰਜਾ ਜੀ। ਰੇਟ ਰਹੂਗਾ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ, ਰੇਟ ਰਹੂ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਦੁਪੱਟੇ ਤੇ ਰਹੂ ਵਰਕ। ਰੇਟ ਦੀ ਹੋਊਗੀ ਚੈਲੰਜ ਨਾਲ ਗਾਰੰਟੀ। ਵੀਡੀਓ ਨੂੰ ਮਿਲੂਗਾ ਉਹਨੂੰ ਜਿਹੜਾ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਊਗਾ ਜੀ। ਠੀਕ ਹੈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਵਿਆਹ ਸ਼ਾਦੀ ਲਈ ਕੱਪੜਾ ਲਓ, ਦੁਕਾਨ ਲਈ ਕੱਪੜਾ ਲਓ, ਬੁਟੀਕ ਲਈ ਲਓ, ਹੋਲਸੇਲ ਦੇ ਵਿੱਚ ਲਓ, ਰੇਟਾਂ ਦਾ ਪੂਰਾ ਗਾਰੰਟੀ ਨਾਲ ਕਹਿਣਾ। ਮੈਂ ਤੁਹਾਨੂੰ ਇੰਨਾ ਚੈਲੰਜ ਨਾਲ ਕਰਨ ਨੂੰ ਤਿਆਰ ਆ, ਪੰਜਾਹ ਹਜ਼ਾਰ ਰੁਪਏ ਇਨਾਮ ਰੱਖਿਆ ਹੋਇਆ ਆਪਣਾ, ਪੰਜਾਹ ਹਜ਼ਾਰ ਰੁਪਏ ਇਨਾਮ। ਗਲਾਸ ਔਰਗੰਜਾ ਉੱਤੇ ਪੂਰਾ ਹੈਵੀ ਵਰਕ ਹੈ, ਵਿਦ ਦੁਪੱਟੇ ਉੱਤੇ ਵਰਕ, ਕੱਟ ਵਰਕ। ਕੋਈ ਦੋ ਸੌ ਨੜਿੰਨਵੇਂ ਰੁਪਏ ਦੇ ਦੇਵੇ ਦੁਕਾਨ ਤੇ ਹੀ ਤਾਂ ਛੱਡੋ, ਜੇ ਕੋਈ ਆਨਲਾਈਨ ਵੀ ਦੇ ਰਿਹਾ ਹੈ, ਜੇ ਕੋਈ ਆਨਲਾਈਨ ਵੀ ਵੇਚ ਰਿਹਾ ਦੋ ਸੌ ਨੜਿੰਨਵੇਂ ਰੁਪਏ ਦਾ ਇਹ ਵਾਲੇ ਸੂਟ, ਇਹ ਵਾਲੇ ਕੱਪੜੇ ਤੇ ਇਹ ਵਾਲੇ ਡਿਜ਼ਾਈਨ, ਦੁਪੱਟੇ ਉੱਤੇ ਵਰਕ, ਮੇਰੇ ਤੋਂ ਪੰਜਾਹ ਹਜ਼ਾਰ ਰੁਪਈਆ ਗੂਗਲ ਪੇ ਕਰ ਦੂੰਗਾ ਤੁਹਾਨੂੰ ਮੈਂ। ਇੰਨਾ ਮੇਰੀ ਚੈਲੰਜ ਨਾਲ ਗਾਰੰਟੀ ਹੈ, ਪੰਜਾਹ ਹਜ਼ਾਰ ਰੁਪਏ ਗੂਗਲ ਪੇ ਕਰੂੰਗਾ। ਜੇ ਤੁਸੀਂ ਮੈਨੂੰ ਸਕਰੀਨਸ਼ਾਟ ਵੀ ਭੇਜਤਾ ਵੀ ਵੀਰੇ ਹਾਂ ਵੀ ਆਹ ਦੋ ਸੌ ਨੜਿੰਨਵੇਂ ਰੁਪਏ ਦਾ ਪਾਇਆ ਹੋਇਆ ਦੁਕਾਨਦਾਰ ਦਾ ਸੂਟ, ਠੀਕ ਹੈ। ਹਾਂ, ਇਹ ਹੋ ਸਕਦਾ ਵੀ ਆਪਾਂ ਤੋਂ ਲਿਆ ਲੈ- ਲਿਜਾ ਕੇ ਦੋ ਸੌ ਨੜਿੰਨਵੇਂ ਦਾ ਪਾ ਦੇਵੇ, ਉਹ ਆਪਾਂ ਕੁਝ ਕਹਿ ਨਹੀਂ ਸਕਦੇ ਹੈਗੇ, ਪਰ ਆਪਣਾ ਜਿਹੜਾ ਰੇਟ ਦੀ ਗਾਰੰਟੀ ਹੈ ਚੈਲੰਜ ਨਾਲ ਜੀ। ਆਹ ਦੇਖੋ ਡਿਜ਼ਾਈਨ ਇਹਦੇ ਚ ਪੂਰਾ ਹੈਵੀ ਬੁਟੀਕ ਪੀਸ ਨੇ ਜੀ, ਪੂਰੇ heavy boutique piece, glass organza ਉੱਤੇ, ਨਾਲ ਦੁਪੱਟੇ ਉੱਤੇ ਵਰਕ ਜੀ। ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਦੇ ਸੀ। ਮਾਲ ਜਿੰਨਾ ਕਹੋ ਓਨਾ ਮਿਲ ਜੂਗਾ। ਟੌਪ ਦੇ ਡਿਜ਼ਾਈਨ ਹੋਣਗੇ, ਸਿਰੇ ਦੇ ਡਿਜ਼ਾਈਨ ਪੂਰੇ। ਆਹ ਦੇਖੋ, ਆਹ ਖਾਦੀ ਸਿਲਕ ਦੇ ਉੱਤੇ ਹੈ ਜੀ। ਆਹ ਦੇਖੋ ਜੀ, ਆਹ ਦੇਖੋ, ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਦਾ। ਦੁਪੱਟਾ ਦੇਖੋ, ਪੂਰਾ ਹੈਵੀ ਵਰਕ ਜੀ। ਠੀਕ ਹੈ ਜੀ, ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚ। ਆਹ ਤਿਤਲੀ ਵਾਲਾ ਡਿਜ਼ਾਈਨ ਹੈ ਵੀ, ਦੁਪੱਟੇ ਉੱਤੇ ਵਰਕ ਹੈ। ਆਹ ਦੇਖੋ ਦੋ ਸੌ ਨੜਿੰਨਵੇਂ ਰੁਪਏ ਦਾ ਵੀ ਗਲੇ ਵਾਲਾ। ਆਹ ਡਿਜ਼ਾਈਨ ਬਹੁਤ ਫੇਮਸ ਹੈ, ਤੁਸੀਂ ਦੇਖਿਆ ਹੋਊਗਾ, ਬਹੁਤ ਜ਼ਿਆਦਾ ਫੇਮਸ ਹੈ ਡਿਜ਼ਾਈਨ ਆਹ। ਠੀਕ ਹੈ ਜੀ, ਪੂਰਾ ਟੌਪ ਦਾ ਚੱਲ ਰਿਹਾ। ਦੁਪੱਟਾ ਕੰਟਰਾਸਟ ਇਹਦੇ ਨਾਲ, ਸੌਰੀ ਹਾਂਜੀ, ਕੰਟਰਾਸਟ ਇਹਦੇ ਨਾਲ ਦੁਪੱਟਾ। ਰੇਟ ਹੈ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ, ਰੇਟਾਂ ਦੀ ਉਹ ਚੈਲੰਜ ਨਾਲ ਗਾਰੰਟੀ ਹੈ ਆਪਣੀ, ਜਿਵੇਂ ਪਤਾ ਹੈ ਤੁਹਾਨੂੰ। ਠੀਕ ਹੈ ਜੀ, ਜਿਹੜੇ ਰੇਟਾਂ 'ਚ ਆਪਾਂ ਮਾਲ ਦੇ ਦਾਂਗੇ ਕੋਈ ਵੀ ਦੁਕਾਨਦਾਰ ਨਹੀਂ ਦੇ ਸਕਦਾ। ਲਿਖ ਕੇ ਲੈ ਜਿਓ ਜੀ, ਲਿਖ ਕੇ। ਆਹ ਦੇਖੋ, ਗਲਾਸ ਔਰਗੰਜਾ ਜਿਹੜੀ ਮਾਰਕੀਟ 'ਚ ਸੌ ਰੁਪਏ ਮੀਟਰ ਮਿਲਦੀ ਆ। ਦੇਖੋ ਜੀ, ਪੂਰੀ ਟੌਪ ਦੀ ਕੁਆਲਿਟੀ ਹੈ, ਸੁਪੀਰੀਅਰ ਕੁਆਲਿਟੀ, ਪੂਰੀ ਟੌਪ ਦੀ, ਐਨ ਪੂਰੀ ਟੌਪ ਦੀ, ਠੀਕ ਹੈ ਜੀ। ਗਲਾਸ ਔਰਗੰਜਾ, ਪੰਜ ਮੀਟਰ ਕੱਪੜਾ ਲੱਗਿਆ, ਉਹ ਪੂਰਾ ਹੈਵੀ ਵਰਕ, ਠੀਕ ਹੈ ਜੀ। ਨਾਲ ਦੁਪੱਟੇ ਉੱਤੇ ਵਰਕ, ਆ ਦੇਖੋ ਜੀ, ਦੁਪੱਟੇ ਉੱਤੇ ਵਰਕ ਹੈ, ਠੀਕ ਹੈ ਜੀ। ਆ ਦੇਖੋ, ਦੋ ਸੌ ਨੜਿੰਨਵੇਂ ਰੁਪਏ ਰੇਟ ਹੈ, ਚੈਲੰਜਾਂ ਨਾਲ ਰੇਟਾਂ ਦੀ ਗਾਰੰਟੀ ਹੋਊਗੀ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇਹਦੇ 'ਚ ਇੱਕ ਹੋਰ ਆਈਟਮ ਦਿਖਾਉਣੇ ਆ। ਦੇਖੋ, ਪੂਰਾ ਹੈਵੀ ਹੈਂਡ ਵਰਕ ਹੈ ਜੀ, ਠੀਕ ਹੈ ਜੀ। ਪੂਰਾ ਹੈਵੀ ਹੈਂਡ ਵਰਕ ਹੈ, ਛੇ ਮੀਟਰ ਸੱਤ ਮੀਟਰ ਦਾ ਸੂਟ ਹੈ, ਤਿੰਨ ਮੀਟਰ ਸਾਢੇ ਤਿੰਨ ਮੀਟਰ ਦੀ ਸਲਵਾਰ ਹੈ ਜੀ। ਆ ਦੇਖੋ, ਪੂਰਾ heavy work, hand work with contrast ਦੁਪੱਟਾ ਜੀ, ਫਲਾਵਰ ਦੇ ਨਾਲ ਪਾਇਆ ਹੋਇਆ। ਇਹ ਰੇਟ ਲੈ ਕੇ ਆਏ ਆਪਾਂ ਤੁਹਾਡੇ ਲਈ ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦਾ ਜੀ, ਠੀਕ ਹੈ ਜੀ। ਤਿੰਨ ਸੌ ਨੜਿੰਨਵੇਂ ਰੁਪਏ ਦਾ ਰੇਟ ਲੈ ਕੇ ਆਇਆ, ਕਲਰ ਸੈੱਟ ਟੂ ਸੈੱਟ ਮਾਲ ਹੋਊਗਾ ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ, ਫੈਂਡੀ ਦੇ ਵਿੱਚ, ਠੀਕ ਹੈ ਜੀ। ਆ ਦੇਖੋ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ ਇਹਦੇ ਵਿੱਚ। ਹੋਰ ਤੁਹਾਨੂੰ ਨੈਕਸਟ ਡਿਜ਼ਾਈਨ ਇਹਦੇ ਵਿੱਚ ਦਿਖਾਈ ਜਾਂਦੇ ਆਪਾਂ ਜਿਹੜੇ ਜਿਹੜੇ ਹੋਣਗੇ, ਠੀਕ ਹੈ ਜੀ। ਆ ਦੇਖੋ, ਇੱਕ ਹੋਰ ਲੈ ਕੇ ਆਏ ਆਪਾਂ। ਆਹ ਦੇਖੋ ਜੀ, ਆਹ ਦੇਖੋ, ਪੂਰਾ ਹੈਵੀ ਹੈਂਡ ਵਰਕ ਜੀ। ਆਹ ਦੇਖੋ, ਇਹ ਆਪਾਂ ਤੁਹਾਨੂੰ ਜਿਹੜਾ ਕਰੇਪ ਦੇ ਉੱਤੇ ਹੋਣਗੇ, ਜਿਹੜਾ ਫੈਂਡੀ ਦੇ ਉੱਤੇ ਉਹ ਤਿੰਨ ਸੌ ਨੜਿੰਨਵੇਂ ਦਾ ਹੋਊ, ਜਿਹੜਾ ਕਰੇਪ ਦੇ ਉੱਤੇ ਹੋਊਗਾ ਹੋਲਸੇਲ ਦੇ ਵਿੱਚ ਸਾਢੇ ਤਿੰਨ ਸੌ ਦਾ ਲਗਾ ਕੇ ਦਵਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ। ਹੈਵੀ ਡਿਜ਼ਾਈਨ ਆ ਦੇਖੋ, ਨਾਲ ਕੰਟਰਾਸਟ ਦੁਪੱਟਾ ਜੀ। ਆਹ ਦੇਖੋ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ ਇਹਦੇ ਚ, ਠੀਕ ਹੈ ਜੀ। ਸੈੱਟ ਟੂ ਸੈੱਟ ਮਾਲ ਹੈ, ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੈ। ਆਹ ਦੇਖੋ ਜੀ, ਆਪਾਂ ਤੁਹਾਨੂੰ ਡਿਜ਼ਾਈਨ ਇਹਦੇ ਚ ਦਿਖਾਉਣੇ ਆ, ਪੂਰੇ ਟੌਪ ਦੇ ਡਿਜ਼ਾਈਨ ਹੋਣਗੇ। ਆਹ ਦੇਖੋ ਜੀ, ਪੂਰਾ ਹੈਵੀ ਵਰਕ। ਆਹ ਦੇਖੋ, ਵਿਦ ਇਹਨਾਂ ਉੱਤੇ ਕਈਆਂ ਉੱਤੇ ਸਲਵਾਰ ਵਰਕ ਵੀ ਹੋਊ, ਇਹ ਤਿੰਨ ਸੌ ਨੜਿੰਨਵੇਂ ਰੁਪਏ ਦਾ ਹੋਊਗਾ, ਠੀਕ ਹੈ ਜੀ। ਹੈਂਡ ਵਰਕ ਦੇ ਪੀਸ ਨੇ, ਕੰਟਰਾਸਟ ਦੁਪੱਟੇ ਨੇ, ਤਿੰਨ ਸੌ ਨੜਿੰਨਵੇਂ ਰੁਪਏ ਦਾ ਰੇਟ ਦੀ ਚੈਲੰਜ ਨਾਲ ਗਾਰੰਟੀ। ਮਾਲ ਜਿੰਨਾ ਕਹੋ ਓਨਾ ਮਿਲ ਜੂ। ਕਈਆਂ ਦੀ ਸਲਵਾਰ ਦੇ ਉੱਤੇ ਵਰਕ ਹੋਊਗਾ, ਕਈਆਂ ਦੇ ਨਹੀਂ ਵੀ ਹੋਣਾ, ਮੈਂ ਪਹਿਲਾਂ ਦੱਸਦਾ ਜੀ, ਠੀਕ ਹੈ ਜੀ। ਤਿੰਨ ਸੌ ਨੜਿੰਨਵੇਂ ਰੁਪਏ ਰੇਟ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਿਆਹ ਸ਼ਾਦੀ ਲਈ ਕੱਪੜਾ ਲੈਣਾ ਹੈ, ਵਿਆਹ ਸ਼ਾਦੀ ਲਈ ਲਓ, ਰੇਟਾਂ ਦੀ ਪੂਰੀ ਫੁੱਲ ਗਾਰੰਟੀ ਦੇਵਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ। ਰੇਟਾਂ ਦੀ ਪੂਰੀ ਫੁੱਲ ਗਾਰੰਟੀ, ਠੀਕ ਹੈ ਜੀ। ਆਹ ਦੇਖੋ ਜੀ, ਆਹ ਵਾਲਾ ਵਿਦ ਸਲਵਾਰ ਦੇ ਉੱਤੇ ਵਰਕ, ਵਿਦ ਲੈਸ ਵਾਲਾ ਦੁਪੱਟਾ, ਤਿੰਨ ਸੌ ਨੜਿੰਨਵੇਂ ਰੁਪਏ ਜੀ। ਚੈਲੰਜ ਨਾਲ ਗਾਰੰਟੀ ਰੇਟਾਂ ਦੀ, ਚੈਲੰਜ ਨਾਲ ਜੀ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਇੱਕ ਆਹ ਵਾਲਾ ਡਿਜ਼ਾਈਨ ਹੈ, ਧਿਆਨ ਨਾਲ ਰੱਖ ਲਓ।
ਆਹ ਵਾਲਾ ਡਿਜ਼ਾਈਨ ਇੱਕ, ਇਹ ਆਪਾਂ ਤੁਹਾਨੂੰ ਸਾਢੇ ਤਿੰਨ ਸੌ ਲਗਾ ਕੇ ਦਵਾਂਗੇ। ਹੈਂਡ ਵਰਕ ਵਾਲਾ ਪੀਸ ਹੈ ਜੀ। ਠੀਕ ਹੈ ਜੀ, ਹੈਵੀ ਵਰਕ ਹੈ, ਸਾਢੇ ਤਿੰਨ ਸੌ ਲਗਾ ਕੇ ਦਵਾਂਗੇ। ਠੀਕ ਹੈ ਜੀ। ਇੱਕ ਆ ਫੈਂਡੀ ਦੇ ਉੱਤੇ ਹੈ ਜੀ, ਫੈਂਡੀ ਦੇ ਉੱਤੇ ਡਿਜ਼ਾਈਨ। ਇਹਦੇ ਚ ਹੋਰ ਡਿਜ਼ਾਈਨ ਦਿਖਾਓ। ਇਹ ਜੇ ਡਿਜ਼ਾਈਨ ਘੱਟ ਤੋਂ ਘੱਟ ਚਾਲੀ ਵੀਹ ਪੱਚੀ ਡਿਜ਼ਾਈਨ ਹੋਣਗੇ। ਆਹ ਦੇਖੋ, ਪੂਰਾ ਹੈਵੀ ਵਰਕ ਜੀ। ਠੀਕ ਹੈ ਜੀ, ਆਹ ਦੇਖੋ, ਫੈਂਡੀ ਦੇ ਉੱਤੇ ਪੂਰਾ ਹੈਵੀ ਵਰਕ ਵਿਦ ਬਾਜੂ ਉੱਤੇ ਵੀ ਵਰਕ ਹੋਊਗਾ। ਮੇਰੇ ਖਿਆਲ ਚ ਇਹਦੇ ਬਾਜੂ ਉੱਤੇ ਵੀ ਵਰਕ ਹੈ। ਠੀਕ ਹੈ ਜੀ, ਰੇਟ ਹੈ ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ, ਸੈੱਟ ਟੂ ਸੈੱਟ ਮਾਲ ਹੈ ਤਿੰਨ ਸੌ ਨੜਿੰਨਵੇਂ ਰੁਪਏ ਵਿੱਚ। ਮਾਲ ਜਿੰਨਾ ਕਹੋ ਉਨਾ ਮਿਲ ਜੂ ਇਹਦੇ ਵਿੱਚ। ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਮਾਲ ਬਹੁਤ ਦੇ ਦਾਂਗੇ। ਇਹਦੇ ਚ ਵੀ ਹਜੇ ਹੋਰ ਦਿਖਾਓ, ਮੈਂ ਦਿਖਾਉਣਾ। ਆਹ ਦੇਖੋ, ਆਪਾਂ ਤੁਹਾਡੇ ਲਈ ਫੈਂਡੀ ਸਿਲਕ ਦੇ ਉੱਤੇ ਲੈ ਕੇ ਆਏ, ਫੈਂਡੀ ਸਿਲਕ ਦੇ ਉੱਤੇ ਜੀ। ਠੀਕ ਹੈ ਜੀ, ਫੈਂਡੀ ਸਿਲਕ ਦੇ ਉੱਤੇ ਵਰਕ ਵਿਦ ਬਾਜੂ ਉੱਤੇ ਵਰਕ। ਠੀਕ ਹੈ ਜੀ, ਵਿਦ ਬਾਜੂ ਉੱਤੇ ਵਰਕ, ਹੈਂਡ ਵਰਕ ਦਾ ਡਿਜ਼ਾਈਨ ਹੈ ਜੀ। ਠੀਕ ਹੈ ਜੀ, ਹੈਂਡ ਵਰਕ ਦਾ ਡਿਜ਼ਾਈਨ ਵਿਦ ਦੁਪੱਟੇ ਉੱਤੇ ਵਰਕ। ਰੇਟ ਹੈ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਮਾਲ ਜਿੰਨਾ ਕਹੋ ਉਨਾ ਮਿਲ ਜੂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਈਓ। ਵਿਆਹ ਸ਼ਾਦੀ ਲਈ ਜਾਂ ਹੋਲਸੇਲ ਲਈ ਕੱਪੜਾ ਲੈਣਾ ਹੈ, ਵਿਜ਼ਿਟ ਕਿੱਥੇ ਕਰਨਾ ਹੈ? ਮੰਡੀ ਅਹਿਮਦਗੜ੍ਹ। ਠੀਕ ਹੈ ਜੀ, ਮੰਡੀ ਅਹਿਮਦਗੜ੍ਹ ਵਿਜ਼ਿਟ ਕਰਨਾ ਹੈ ਔਰ ਰੇਟਾਂ ਦੀ ਚੈਲੰਜ ਨਾਲ ਗਾਰੰਟੀ। ਆਹ ਦੇਖੋ ਜੀ, ਪੂਰਾ ਹੈਵੀ ਵਰਕ ਡਿਜ਼ਾਈਨ। ਆ ਦੇਖੋ, ਵਿਦ ਸਲਵਾਰ ਦੇ ਉੱਤੇ ਵਰਕ, ਵਿਦ ਦੁਪੱਟੇ ਉੱਤੇ ਵਰਕ। ਠੀਕ ਹੈ ਜੀ, ਵਿਦ ਦੁਪੱਟੇ ਉੱਤੇ ਕੱਟ ਵਰਕ। ਰੇਟ ਰਹੂਗਾ ਚਾਰ ਸੌ ਨੜਿੰਨਵੇਂ ਰੁਪਏ ਜੀ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਰੇਟਾਂ ਦੀ ਪੂਰੀ ਫੁੱਲ ਗਾਰੰਟੀ ਦਵਾਂਗੇ ਆਪਾਂ ਜੀ। ਠੀਕ ਹੈ ਜੀ, ਜਿਨ੍ਹਾਂ ਨੇ ਜ਼ਿਆਦਾ ਕੁਆਂਟੀਟੀ ਲੈਣੀ ਹੋਊਗੀ, ਉਹਨੂੰ ਥੋੜਾ ਬਹੁਤ ਮਾਣ ਤਾਨ ਹੋਰ ਵੀ ਕਰ ਦਾਂਗੇ। ਠੀਕ ਹੈ ਜੀ, ਇਹਦੇ ਵਿੱਚ ਕੱਲੀ ਆਹ ਆਈਟਮ ਦੇ ਵਿੱਚ। ਠੀਕ ਹੈ ਜੀ, ਆਹ ਦੇਖੋ ਇੱਕ ਆਹ ਹੈਵੀ ਹੈਂਡ ਵਰਕ, ਆਹ ਦੁਪੱਟੇ ਉੱਤੇ ਵਰਕ। ਰੇਟ ਹੈ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦੇ ਵਿੱਚ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ। ਵੀਡੀਓ ਨੂੰ ਸ਼ੇਅਰ ਕਰਕੇ ਆਈਓ। ਆਹ ਦੇਖੋ ਜੀ, ਆਹ ਵੀ ਹੈਵੀ ਵਰਕ ਜੀ ਪੂਰਾ ਵਿਦ ਦੁਪੱਟੇ ਉੱਤੇ ਵਰਕ। ਰੇਟ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ। ਇਹ ਕ੍ਰਸ਼ ਸ਼ਿਮਰ ਹੈ ਜੀ, ਕ੍ਰਸ਼ ਸ਼ਿਮਰ ਤੇ ਵੀ ਹੈ, ਗਲਾਸ ਸੌਰੀ ਉਹਦੇ ਤੇ ਵੀ ਹੈ, ਉਹ ਤੇ ਫੈਂਡੀ ਉੱਤੇ ਵੀ ਹੈ ਜੀ। ਠੀਕ ਹੈ ਜੀ, ਰੇਟ ਰਹਿਣਾ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਜੀ। ਆਹ ਦੇਖੋ ਜੀ, ਪੂਰਾ ਹੈਵੀ ਹੈਂਡ ਵਰਕ ਵਿਦ ਦੁਪੱਟੇ ਉੱਤੇ ਵਰਕ। ਰੇਟ ਰਹਿਣਾ ਉਹੀ ਚਾਰ ਸੌ ਨੜਿੰਨਵੇਂ ਰੁਪਏ। ਡਿਜ਼ਾਈਨ ਕਲਰ ਵਾਧੂ ਮਿਲ ਜਾਣਗੇ। ਆਹ ਦੇਖੋ, ਆਹ ਫੈਂਡੀ ਦੇ ਉੱਤੇ ਮਿਕਸ ਹੈ, ਵਿੱਚ ਹੀ ਕ੍ਰਸ਼ ਹੈ, ਵਿੱਚ ਹੀ ਫੈਂਡੀ ਹੈ ਜੀ। ਠੀਕ ਹੈ ਜੀ। ਆਹ ਦੇਖੋ, ਚਾਰ ਸੌ ਨੜਿੰਨਵੇਂ ਰੁਪਏ। ਆਹ ਦੇਖੋ, ਪੂਰਾ heavy work with contrast dupatta work ਵਾਲਾ ਫੈਂਡੀ ਸਿਲਕ। ਪੰਜ ਸੌ ਰੁਪਏ ਫੈਂਡੀ ਦਾ ਸੂਟ ਮਿਲਦਾ ਪਲੇਨ ਦੇ ਵਿੱਚ। ਆਪਾਂ ਤੁਹਾਨੂੰ ਦੁਪੱਟੇ ਉੱਤੇ ਵਰਕ ਵਿਦ ਸੂਟ ਦੇ ਉੱਤੇ ਵਰਕ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਚ ਲਗਾ ਕੇ ਦੇਣਾ ਜੀ। ਸੈੱਟ ਟੂ ਸੈੱਟ ਮਾਲ ਹੋਊਗਾ। ਆਹ ਡਿਜ਼ਾਈਨ ਦੇਖੋ ਜੀ ਫੈਂਡੀ ਦੇ ਉੱਤੇ। ਆਹ ਦੇਖੋ, ਆਹ ਦੇਖੋ, ਆਹ ਇਹਦਾ ਦੁਪੱਟਾ ਜੀ ਕੰਟਰਾਸਟ। ਰੇਟ ਹੈ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਮਾਲ ਸੈੱਟ ਟੂ ਸੈੱਟ, ਮਾਲ ਜਿੰਨਾ ਕਹੋ ਉਨਾ ਮਿਲ ਜੂ। ਠੀਕ ਹੈ ਜੀ, ਜਿੰਨਾ ਕਹੋਗੇ ਉਨਾ ਮਾਲ ਮਿਲ ਜੂ। ਆਹ ਦੇਖੋ ਡਿਜ਼ਾਈਨ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਵਿਦ ਦੁਪੱਟੇ ਉੱਤੇ ਵਰਕ। ਠੀਕ ਹੈ, ਆਹ ਦੇਖੋ, ਇਹਨਾਂ 'ਚ ਰੰਗ ਸੈੱਟ ਬਾਈ ਸੈੱਟ ਮਿਲ ਜੂਗਾ। ਜਿਹੜੇ ਸੈੱਟ ਟੁੱਟੇ ਹੋਏ ਹੋਣਗੇ, ਉਹ ਸੈੱਟ ਟੁੱਟੇ ਹੋਏ ਮਿਲ ਜੂਗਾ। ਠੀਕ ਹੈ ਜੀ। ਆਹ ਦੇਖੋ, ਹੈਵੀ ਹੈਂਡ ਵਰਕ ਜੀ। ਆਹ ਦੇਖੋ, ਪੂਰਾ ਹੈਵੀ ਵਰਕ ਇਹਦੇ ਸੈੱਟ ਮਾਲ ਵਾਧੂ ਮਿਲ ਜੂ। ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ ਔਰ ਚੈਨਲ ਨੂੰ ਫੋਲੋ ਕਰਨਾ ਹੈ। ਆਹ ਦੇਖੋ, ਆ ਵੀ ਪੂਰਾ ਹੈਵੀ ਵਰਕ ਵਾਲਾ ਜੀ, ਕ੍ਰਸ਼ ਸ਼ਿਮਰ ਦੇ ਉੱਤੇ। ਮਾਲ ਵਾਧੂ ਮਿਲ ਜੂਗਾ, ਜਿੰਨਾ ਕਹੋ ਉਨਾ ਮਾਲ ਮਿਲ ਜੂ, ਡਿਜ਼ਾਈਨ ਕਲਰ ਓਨੇ ਮਿਲ ਜਾਣਗੇ। ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ ਇਹਦੇ।